ਹਾਂਜੀ, ਅੱਜ ਪਹੁੰਚੇ ਸੀ ਆਪਾਂ ਖੇਤ ਗੁਰਪ੍ਰੀਤ ਸਿੰਘ ਕਾਲੇ ਦੇ ਕਣਕ ਬੀਜਣ। ਆਹ ਸੀ ਆਪਣਾ ਐਕਟਰ ਸਾਹਿਬ, ਚੱਕ ਐਕਟਰ ਸਾਹਿਬ ਮਾੜਾ ਜਿਹਾ ਜੀ।
ਸਤਿ ਸ੍ਰੀ ਅਕਾਲ ਜੀ। ਇਹ ਅੱਜ ਗੁਰਵਿੰਦਰ ਹੋਰੀ ਆਪਣੀ ਪਾਰਟੀ ਆਈ ਸੀ, ਆਪਣੇ ਕਣਕ ਬੀਜਦੀ ਸੀ ਅੱਜ। ਤੇ ਨਾਲੇ ਫਿਰ ਕੋਈ ਵੀਡੀਓ ਬਣਾਵਾਂਗੇ। ਆਹ ਸਾਡਾ ਸੰਦ ਸੰਦੇੜਾ ਪਿਆ ਸਾਰਾ।
ਆ ਬਾਈ ਸਬਜ਼ੀ ਵੀ ਲਾਈ ਬੈਠੇ ਨੇ।
ਸਬਜ਼ੀ ਵੀ ਲਾਈ ਹੋਈ ਹੈ ਦੇਸੀ ਆਰਗੈਨਿਕ। ਉਹ ਗੁਰਮੇਲ ਫਿਰਦਾ ਬੀਜਦਾ।
ਐਕਟਰ ਸਾਹਿਬ ਕਣਕ ਬੀਜ ਰਹੇ ਨੇ, ਦੂਜੇ ਐਕਟਰ ਸਾਹਿਬ, ਝਾਫਾ ਡਾਕਟਰ। ਡਾਕਟਰ ਝਾਫਾ ਜੀ ਟਰੈਕਟਰ ਚਲਾ ਰਹੇ ਨੇ। ਡਾਕਟਰ ਝਾਫਾ। ਕਹਿੰਦੇ ਜੌਂਡੀਅਰ ਦਾ ਭਾਬੀ ਨਹੀਂ ਲੱਗਣ ਦਿੰਦੇ ਥੱਲੇ।
ਲਓ ਜੀ, ਆਹ ਮੋਬਾਈਲ ਕਹਤਾ, ਇਹ ਅਚਾਨਕ ਦਿੱਕਤ ਪੈ ਗਈ ਜੀ, ਕੋਈ ਪਤਾ ਨਹੀਂ ਕੀ ਪਰੇਸ਼ਾਨੀ ਹੋ ਗਈ। ਬਾਈ, ਕੀ ਪ੍ਰੋਬਲਮ ਹੋ ਗਈ?
ਚਾਚਾ, ਬਣਾਈ ਬਲੌਗ ਇਹਦਾ।
ਓਏ, ਮੈਂ ਤੇਰਾ ਮੁਰਚਾ ਹੀ ਲਾਹ ਦੂੰ ਇੱਕ ਨਾਲ, ਬਣਿਆ ਬਲੌਗ ਬਣਾਉਣ ਦਾ, ਮੇਰੀ ਮਸ਼ੀਨ ਖੜ ਗਈ, ਸਾਲਾ ਬਣਿਆ ਠੁੱਕਦਾ।
ਉਹ ਮੈਂ ਤਾਂ ਵੈਸੇ ਗੱਲ ਕਰਦਾ ਸੀ, ਉਹ ਵੈਸੇ ਗੱਲ ਕਰਦਾ
ਸੀ। ਤੂੰ ਤੜਕੇ ਦਾ ਲੱਗਿਆ ਐ ਦੀ ਆ ਜਾਣਾ, ਕਦੇ ਐ ਜੁੱਤੀ ਚੜਾ ਦੂੰ।
ਕੰਮ ਆਪ ਨਹੀਂ ਕਰਦਾ, ਆਕਿਆ ਮੇਰੇ ਤੇ ਬੈਠਾ ਜੱਟ ਬੈੜਾ।
ਮਾਰਨਾ ਚੱਕ ਕੇ
ਹਲਦਾ। ਫੋਟੋ ਬਣਾ ਯਾਰ, ਐ ਨਹੀਂ ਢਾਂਚਾ ਲੋਟ ਆਉਣਾ।
ਮੇਰੀ ਫੋਟੋ ਬਣਾਉਣ ਦਾ ਕੀ ਫਾਇਦਾ ਜਦੋਂ ਕਿੱਤਾ ਤੁਸੀਂ ਆਪ ਨਹੀਂ ਕਰਦੇ ਯਾਰ।
ਕਰਦੇ ਕਿਵੇਂ ਮੈਂ?
ਹਾਂ।
ਮੁੱਠ ਮਾਰੀ ਇਹਨੇ, ਬੈਲਟ ਲੈ ਗਈ ਵਿਚਾਰੇ ਨੂੰ, ਲੋਡ ਕਰ ਗਈ।
ਆ ਬੈਲਟ ਲੈ ਗਈ, 2 ਰੁਪਏ ਤਾਂ ਲਾਉਂਦਾ ਨਹੀਂ, ਲਾਲਚ ਕਰਦਾ ਯਾਰ।
ਕਿਉਂ ਨਹੀਂ ਗਾ?
ਹਾਂ, ਫੂਸੀ ਮੰਡੇ ਪਕਾਉਣਾ ਹੈ।
ਆਹ ਦੇਖ, ਆ ਪਈ ਹੈ ਬਣਾਈ।
ਬਣਾਤੀ ਚੀਜ਼?
ਹਾਂ।
ਆਹੋ, ਇੱਕ ਉਹ ਲੱਗ ਰਿਹਾ ਵੱਡਾ ਬਲੌਗਰ, ਉਹਨੂੰ ਤਾਂ ਤੂੰ ਕੁਝ ਕਹਿੰਦਾ ਨਹੀਂ ਯਾਰ, ਤੂੰ ਮੇਰੇ ਮਗਰ ਮਿੰਟ ਕੁ।
ਖਾਊਗਾ, ਦੋਨੇ ਖਾਓਗੇ।
ਹਾਂ, ਚੰਗਾ ਗੜਾਸਾ।
ਮਸ਼ੀਨਰੀ ਖੜ ਗਈ, ਤੁਸੀਂ ਐਂ ਕਹੋ।
ਨਾ, ਪਹਿਲਾਂ ਤਾਂ ਕੰਮ ਵਾਲੀ ਕਰਤੂਤ ਦਾ ਤਾਂ ਇੱਥੋਂ ਹੀ ਪਤਾ ਲੱਗਦਾ, ਜਾਂਦਾ ਕੰਮ ਕਰਨਾ, ਟੰਗੀ ਗੜਾਸਾ ਫਿਰਦਾ ਜਿਵੇਂ ਉੱਥੇ ਕਬਜ਼ੇ ਤੇ ਜਾਣਾ ਹੁੰਦਾ ਹੈ।
ਟੱਕਰਦੇ ਨੇ ਬਲੌਕਾਂ ਵਾਲੇ ਅੱਜ ਕੱਲ੍ਹ।
ਹਾਂ।
ਹਾਂ।
ਜਿਵੇਂ ਹੁਣ ਕਬਜ਼ੇ ਤੇ ਜਾਣਾ ਹੁੰਦਾ ਹੈ।
ਕਬਜ਼ੇ ਤੇ ਕੀ ਪਤਾ, ਬਲੌਕਾਂ ਵਾਲੇ ਬਾਹਲੇ ਟੱਕਰਦੇ ਨੇ।
ਉਹ ਆਹੋ, ਮੈਨੂੰ ਪਤਾ ਹੀ ਹੈ ਕਿੰਨੇ ਕੁ ਤਾਂ ਤੂੰ ਬੰਦੇ ਮਾਰੇ ਨੇ, ਜਾਣਦਾ ਨਹੀਂ ਮੈਂ ਤੈਨੂੰ।
ਕੀ ਪਤਾ ਕੋਈ ਬੈਲੀ ਟੱਕਰ ਜੇ। ਬੰਦੇ ਤਾਂ ਮੈਂ ਕਿਹੜੇ ਮਾਰੇ ਨੇ, ਮੈਂ ਤਾਂ ਬੁੜੀਆਂ ਹੀ ਮਾਰੀਆਂ।
ਗੱਲਾਂ ਕਰਦਾ ਹੈ।
ਉਹ ਇੱਕ ਕੰਮ ਖੜਾਉਣ ਨੂੰ ਚਾਹ ਲੈ ਕੇ ਆ ਗਿਆ, ਹੁਣ ਚਾਹ ਵੀ ਨਾ ਪੀ।
ਹਾਂ, ਚਾਹ ਨਾ ਸਾਨੂੰ ਪਿਆਇਓ।
ਆਹੋ।
ਚਾਹ ਦਾ ਜੱਟਾਂ ਦਾ ਤਾਂ ਪਹਿਲਾਂ ਹੀ ਪਤਾ ਹੈ, ਚਾਹ ਰੋਟੀ ਤਾਂ ਉਹ ਨਹੀਂ ਦਿੰਦੇ।
ਨਾ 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 ਨਾ।
ਉਹ ਬੰਦਿਆਂ ਨੂੰ ਵੀ ਮੰਨੋ ਪੈਂਦੀ ਹੈ, ਪਹਿਲਾਂ ਬੁੜੀਆਂ ਨੂੰ ਪੈ ਜਾਂਦੀ ਹੈ ਚਾਹ ਰੋਟੀ ਬਣਾਉਣ ਵੇਲੇ ਕਿਰਾਏ ਵਾਲੇ ਦੀ।
ਗੱਲ ਤਾਂ ਪੱਕੀ ਆ ਬਈ, ਇਹ ਹੈ ਨਾ ਹਾਸੀ ਵਾਲੀ ਗੱਲ ਤਾਂ ਹਾਸੀ ਨਾਲ ਰਹਿ ਗਈ।
ਹਾਂ।
ਪਹਿਲਾਂ ਮੰਨ ਕੇ ਚੱਲ ਵੀ ਕਿਰਾਏ ਵਾਲੇ ਨੂੰ ਅਗਲਾ ਇੱਜ਼ਤ ਦਿੰਦਾ ਸੀ।
ਹਾਂ।
ਤੇ ਹੁਣ ਤਾਂ ਪਿੱਸੂ ਪੈ ਜਾਂਦੇ ਨੇ ਜੇ ਰੋਟੀ ਟੁੱਕ ਨੂੰ ਕਹਿ ਦੇ ਕੋਈ।
ਤਾਪ ਚੜ੍ਹ ਜਾਂਦਾ ਅਗਲੇ ਨੂੰ ਵੀ ਰੋਟੀ ਦੇਣੀ ਵੀ ਨੂੰ।
ਜਿਹੇ ਜਿਹੇ ਬਈ ਲੋਕ ਹੋ ਗਏ, ਫਿਰ ਉਹੇ ਜਿਹਾ ਤੈਨੂੰ ਪਤਾ ਕੰਮ ਧੰਦਾ ਹੋ ਗਿਆ।
ਨਾ ਤੂੰ
ਆ ਕਮਾਓ ਬੱਚੀ ਇਧਰ ਆ ਕੇ ਬੈਲਟਾ।
ਜਾ ਓਏ, ਕਰ ਲਾ ਕਿੱਤਾ ਕੋਈ, ਖੜਾ ਤੂੰ ਵੀ।
ਕਿੱਤਾ ਨਹੀਂ, ਇਹਦੇ ਮਾਰ ਦੋ ਟਾਇਰਾਂ 'ਚ ਯਾਰ।
ਉਹ ਨਹੀਂ, ਮੈਂ ਤਾਂ ਜਾਨਾ ਯਾਰ, ਬਸ ਮੈਂ ਜਾਨਾ। ਕਰ ਲਿਆ ਬਈ ਠੀਕ ਓਏ?
ਹਾਂ।
ਚੱਲ ਸ਼ੁਕਰ ਆ, ਮੈਨੂੰ ਤਾਂ ਐ ਸੀ ਕਿਤੇ ਕਿਹੜਾ ਤੈਨੂੰ ਬੈਲਟ ਜੀ ਪਾ ਲੈਂਦਾ ਸੀ, ਕੱਢ ਲੈਂਦਾ ਸੀ। ਮੈਨੂੰ ਤਾਂ ਐ ਮੈਂ ਕਿਹੜਾ।
ਅਸੀਂ ਬੁੜੇ ਹੋ ਗਏ ਕੰਮ 'ਚ, ਸਾਡੇ ਪਿਓ ਬੁੜੇ ਹੋ ਗਏ। ਆ ਦੇਖ, ਇਹਦੇ ਬਿਲਟਾਂ ਦਿੱਤੀਆਂ, ਰੁਪਈਏ ਲੈਤਾ ਉਹਨਾਂ ਨੇ 2.5 ਲੱਖ।
ਠੀਕ ਹੈ।
ਆਹ ਬਿਲਟਾਂ ਲਾ ਤੀਆਂ ਇੱਧਰਲੇ ਪਾਸੇ।
ਠੀਕ ਹੈ।
ਹੁਣ ਇਹਨਾਂ ਚੋਂ ਇਹਦੇ 'ਚ ਗਾਰਾ ਫਸ ਗਿਆ।
ਹਾਂ।
ਕੱਖ ਕੰਡਾ ਫਸ ਗਿਆ।
ਠੀਕ ਆ।
ਉਹਦੇ ਕਾਰਨ ਇਹ ਸਲਿੱਪ ਮਾਰ ਗਈ, ਅੱਧੀ ਵੱਢੀ ਗਈ।
ਠੀਕ ਹੈ।
ਹੁਣ ਇਹ ਐਤਕੀ ਦਾ ਸੀਜ਼ਨ ਲਵਾਊਗੀ।
ਗਾਹਾਂ ਨੂੰ ਬਦਲਣੀ ਪਊ।
ਬਸ ਗਾਹਾਂ ਨੂੰ ਇਹ ਬਦਲਣੀ ਪਊ। ਦੇਖ ਲੈ, ਬਿਲਟਾਂ ਦੇ ਸਾਰੇ ਦੇਖ ਲੈ ਕਿੰਨਾ ਜੁਗਾੜ ਬਣਾਇਆ ਨਾ।
ਹਾਂ।
ਰੁਪਈਆ ਲੈਂਦੇ ਨੇ 3 ਲੱਖ।
ਸਹੀ ਗੱਲ ਹੈ।
ਇਹ ਹੁਣ ਆਪਾਂ ਉਹਦਾ ਬਸ ਠੀਕ।
ਇਹ ਵੀ ਮਤਲਬ, ਇਹ ਵੀ ਉਸ ਦੇ ਸਾਰੇ ਹੁੰਦਾ, ਕਈ ਵਾਰੀ ਅਣਜਾਣ ਹੁੰਦਾ, ਦੱਬੀ ਜਾਂਦਾ।
ਹੁੰਦਾ ਬਾਈ, ਦੱਬੀ ਫਿਰਦਾ।
ਹਾਂ।
ਤੇ ਹੁਣ ਆਪਾਂ ਉਹਦਾ ਬਸ ਬੀਜੀ ਚੱਲਾਂਗੇ।
ਆਰਾਮਦਾਰੀ ਨਾਲ।
ਪਤਾ ਲੱਗ ਗਿਆ ਵੀ ਇੱਥੋਂ ਆਹ ਨੁਕਸ ਪੈ ਗਿਆ।
ਸਹੀ ਹੈ।
ਵੈਸੇ 3 ਸਾਲਾਂ 'ਚ ਪਹਿਲੀ ਵਾਰ ਪਿਆ ਨੁਕਸ ਇਹ।
ਠੀਕ ਹੈ।
ਹਾਂ, ਜੇ ਅਣਜਾਣ ਹੁੰਦਾ ਸੀ, ਦੱਬੀ ਫਿਰਦਾ।
ਉਹ ਵੀ ਤੁਹਾਡੇ ਖੇਤ ਆ ਕੇ ਪੈ ਗਿਆ।
ਦੋ ਗੇੜੀ ਹੋਏ ਸੀ ਬਸ ਰੂਲਾ ਖੜੇ ਨੂੰ ਬਸ।
ਠੀਕ ਹੈ। ਆਹੋ ਜੀ, ਇਹੋ ਜਿਹੇ ਨੂੰ ਸਲੱਗ ਨੂੰ ਫੜਾਇਆ ਹੁੰਦਾ ਇਹ ਤਾਂ ਹੁਣ ਨੂੰ ਬਸ।
ਆ ਬਾਣ ਚ ਆ ਕੇ ਹੋਇਆ ਹੈ?
ਹਾਂ, ਬਾਣ ਚ ਆ ਕੇ ਹੋਇਆ।
ਇਹ ਤਾਂ ਪਰਸੋਂ ਉਹਨਾਂ ਦੇ ਭਰਾਵਾ ਪੁੱਛਣਾ, ਕ੍ਰੋਸ ਪਾਇਆ ਨਹੀਂ, ਮੈਨੂੰ ਕਹਿੰਦਾ ਰੂਹਾ ਕਾਹਤੋਂ ਨਹੀਂ ਚੱਲਦਾ।
ਲੈ ਸੁਣ ਲਓ ਇਹਨੂੰ।
ਭੇਜਤਾ।
ਹਾਂ।
ਕ੍ਰੋਸ ਪਾਇਆ ਨਹੀਂ, ਰੇਸਾਂ ਦੀ ਜਾਵੇ, ਕਹਿੰਦਾ 1800 ਚੱਕਰ ਤੇ ਕਰ ਲਿਆ, ਫੇਰ ਵੀ ਨਹੀਂ ਚੱਲਦਾ ਇਹ।
ਠੀਕ ਹੈ।
ਮੈਂ ਕਿਹਾ ਵੀਡੀਓ ਕਾਲ ਬਣਾ।
ਇਹਨੂੰ ਫਿਰ ਤੂੰ ਭੇਜ ਦਿਆ ਕਰ ਬਾਈ ਕੰਮ ਧੰਦੇ ਤੇ, ਖਾਸੇ ਗਾਹਕ ਲਵਾ ਦੂ।
ਬਸ ਜਦੋਂ ਵੀਡੀਓ ਕਾਲ ਆਈ, ਉਹ ਮੈਂ ਕੰਜਰ ਦਾ ਕ੍ਰੋਸ ਤਾਂ ਪਾ ਲਾ। ਇਹ ਕ੍ਰੋਸ ਪਵਾਇਆ ਭਰਾਵਾ।
ਇਹੋ ਜਿਹਾ ਤਾਂ ਗੁਰਵਿੰਦਰ ਹੈ।
ਆ ਗਵਾਂਢੀ ਮੰਨੀ ਦੇਖੀ ਜਾਂਦਾ ਰਹਿੰਦਾ, ਉਹ ਵੱਧ ਪਾਏ ਦਾ ਟਰੈਕਟਰ।
ਹਾਂ।
ਤੇ ਆਪਾਂ ਉਹ ਤੋਂ ਪਹਿਲਾਂ ਬੀਜਾਂਗੇ, ਬੀਜੇਗਾ ਤਾਂ ਤਾਂ ਹੀ ਜੇ ਕ੍ਰੋਸ ਪਾਵੇਂਗਾ।
ਕੱਲਾ ਭਜਾਉਣ ਤੇ ਇਹਦੇ ਹੋਰ
ਬੈਠੀ ਆਖੀ ਜਾਂਦਾ ਰਹਿੰਦਾ ਅੜ ਗਏ ਕੁੰਡੀਆਂ ਦੇ, ਵੀ ਕੁੰਡੀਆਂ ਤਾਂ ਫੇਰ ਹੀ ਨਿਕਲਣਗੇ ਜੇ ਕ੍ਰੋਸ ਪਾਵੇਂਗਾ।
ਕਿਉਂ?
ਬੈਠੀ ਕਹੀ ਜਾਂਦਾ ਨਾ ਟਰੈਕਟਰ ਤੇ।
ਆ ਚਾਹ ਜੀ ਵਿੱਚ
ਇਹਦਾ ਵੀ ਸਰ ਗਿਆ।
ਬਾਈ ਹੁਣ ਵਾਲਿਆਂ ਨੂੰ ਤਾਂ ਇਹਨਾਂ ਦਾ ਮੁੰਡੇ ਖੁੰਡਿਆਂ ਨੂੰ ਡੈਕ ਚਾਹੀਦੇ ਨੇ ਕੱਲੇ।
ਕੱਲੇ।
ਨਹੀਂ ਵੀ।
ਇਹ ਕੱਲੇ ਡੈਕਾਂ ਜੋਗੇ ਰਹਿ ਗਏ।
ਕੱਲੇ ਡੈਕਾਂ ਜੋਗਰੇ। ਟਰੈਕਟਰ ਸੈਲਫ ਨਹੀਂ ਚੱਕਦਾ ਹੁੰਦਾ, ਠੀਕ ਹੈ, ਤੇ ਡੈਕ ਤਾਂ ਹੁੰਦਾ 40,000 ਦਾ।
ਡੈਕ 40,000 ਦਾ।
ਮੰਨ ਗਿਆ ਗੱਲ?
ਟਰੈਕਟਰ ਦੀਆਂ ਲਾਈਟਾਂ ਨਹੀਂ ਚੱਲਦੀਆਂ।
ਟਰੈਕਟਰ ਦੀਆਂ ਲਾਈਟਾਂ ਨਹੀਂ ਚੱਲਦੀਆਂ, ਮੈਂ ਡੈਕ 40,000 ਦਾ।
ਗੱਲ ਪੱਕੀ ਹੈ ਬਾਈ।
ਬਾਹਲਾ ਤਾਂ ਡੈਕ ਵਾਲੀ ਸੁੱਚ ਨਹੀਂ ਹੁੰਦੀ।
ਅੱਛਾ।
ਸੈਲਫ ਜਦੋਂ ਲਾਉਣੇ ਆਪਾਂ, ਪਹਿਲਾਂ ਡੈਕ ਚੱਲਦਾ।
ਉਹਦੀ ਚੱਲ ਪੈਂਦਾ।
ਉਹਦੀ ਚੱਲ ਪੈਂਦਾ।
ਠੀਕ ਹੈ। ਮਸ਼ੀਨ ਭਾਵੇਂ ਮਗਰ ਖਾਲੀ ਭੱਜੀ ਫਿਰੇ।
ਮਸ਼ੀਨ ਮਸ਼ੂਨ ਦਾ ਨਹੀਂ, ਬੀ ਬੂ ਦਾ ਵੀ ਕਿੰਨਾ ਕੁ ਕਿੱਥੇ ਪੈਂਦਾ।
ਬਸ ਡੈਕ 'ਚ ਨਾ ਫਰਕ ਪੈ ਜੇ।
ਨਾ ਨਾ ਨਾ, ਡੈਕ 'ਚ ਨਾ ਪਵੇ ਫਰਕ।
ਬਾਤ ਤਾਂ ਸਹੀ।
ਪੈ ਗਿਆ ਫਿਰ ਤਾਂ ਕਾਹਦੀਆਂ ਗੱਲਾਂ।
ਬਾਤ ਤਾਂ ਸਹੀ ਹੈ।
ਠੀਕ ਹੈ।
ਆ ਥੱਲੋਂ ਦੀ ਪਾਈਪਾਂ ਕਿਵੇਂ ਕੱਢੀਆਂ ਪਈਆਂ?
ਸਾਹ ਵਾਲੀਆਂ ਨੇ ਇਹ। ਪੋਰ ਨੇ ਭੈਣ, ਤੈਨੂੰ ਦੀਂਹਦਾ ਨਹੀਂ ਪੋਰਾ?
ਸਾਹ ਚ ਹੈ ਨਾ ਪੋਰ, ਕੰਜਰ ਦਾ ਜਮਾ ਪੋਰ ਹੀ ਹੈ ਯਾਰ। ਬਸ ਤੈਨੂੰ ਦੱਸਤੀ ਵੀ ਤੂੰ।
ਬੇਇੱਜ਼ਤੀ ਕਰਾਈ ਜਾਂਦਾ ਇਹ, ਆਪਾਂ ਨੂੰ ਗਾਹਾਂ ਗਾਹਕ ਦੇਣਗੇ।
ਹਾਂ।
ਹੁਣ ਤਾਂ ਚੁੱਪ ਕਰ ਜਾ ਵੀ ਨਹੀਂ ਆਉਂਦੀ।
ਨਾ, ਨਾ, ਨਾ। ਅਸੀਂ ਤਾਂ ਭਰਾਵਾ ਪੰਗਾ ਲੈ ਲਿਆ ਬਸ, ਗਾਹਾਂ ਨੂੰ ਐਵੇਂ ਕਹਿ ਦਈਏ ਵੀ ਹੁਣ ਦੇਖੀ ਜਾਊ ਗਾਹਾਂ ਨੂੰ ਭਰਾਵਾ। ਹੋਰ ਨੂੰ ਤਾਂ ਕਹਾਂਗੇ ਵੀ ਇਹਨਾਂ ਨੂੰ ਨਾ ਸੱਦਿਓ, ਹੋਰ ਜਿਹਨੂੰ ਮਰਜ਼ੀ ਸੱਦ ਲਿਓ।
ਮੈਂ ਕਿਹਾ ਤੂੰ ਦੇਖਦਾ ਜਾ, ਆਪਾਂ ਤੜਕੇ ਦੇ ਆਏ ਆ, ਤੇਰਾ ਕਿੱਲਾ ਬੀਜ ਕੇ ਜਾਵਾਂਗੇ ਆਥਣੇ 5 ਵਜੇ।
ਠੀਕ ਹੈ ਗੱਲ।
ਠੀਕ ਹੈ।
ਆਹੋ, ਹੁਣ ਆਏ ਆਥਣੇ ਤੇਰੇ ਜਲੂਣੇ ਲੜਨ ਲੱਗ ਜਾਣਗੇ।
ਹੋਰ।
ਘੰਟੇ ਕੁ ਨੂੰ ਕਹਿ ਦੇਗਾ ਲਿਆ ਮੂੰਹ ਕੌੜਾ ਕਰੀਏ।
ਓਏ ਤੈਨੂੰ ਤਾਂ ਦਿਨ ਛਪਿਆਉਣੇ ਆ।
ਤਾਂਹੀਓ ਕਿਹੜੀਆਂ ਲਈਆਂ ਨੇ ਬੈਲਟਾਂ?
ਸਾਡੀਆਂ ਬੈਲਟਾਂ ਲਈਆਂ ਨੇ।
ਤੇਰੇ ਕੋਲ ਕੰਮ ਹੀ ਇਹ ਆ।
ਹੈਂ?
ਹੈ ਨਹੀਂ ਭਰਾਵਾ, ਕੁੱਲ ਮਿਲਾ ਕੇ ਕੰਮ ਤੇਰਾ ਠੀਕ ਓਏ।
ਕੰਮ ਤਾਂ ਬਸ ਕਿਹੜਾ ਹੈ ਬਸ।
ਆ ਬੁਰਸ਼ ਕਾਹਤੋਂ ਚੱਕੀ ਫਿਰਦਾ ਹੈ?
ਟਾਈਮ ਪਾਸ।
ਬੁਰਸ਼ ਭੈਣ ਦਾ ਦੰਦਾਂ ਦੁੰਦਾਂ ਤੇ ਮਾਰਨਾ ਪੈਂਦਾ, ਆਥਣੇ ਘਰੇ ਗਾਲਾਂ ਦਿੰਦੇ ਨੇ ਵੀ ਗਿਰੀਆਂ ਕਿੱਥੋਂ ਖਾ ਕੇ ਆਏ।
ਗੱਲ ਪੱਕੀ ਹੈ, ਕੀ ਪਤਾ ਕਿੱਥੇ ਐਮਰਜੈਂਸੀ ਲੋੜ ਪੈ ਜੇ।
ਐਮਰਜੈਂਸੀ ਕੋਈ ਖਾਣਾ ਪੈ ਜੇ। ਗੰਡਾਸਾ ਸਾਂਭ ਕੇ ਰੱਖ। ਬਾਜ ਬੂਜ ਘਟਾਉਣੀ ਪੈ ਜਾਂਦੀ ਵੀ ਡੱਕਰੀ।
ਸਹੀ ਗੱਲ ਹੈ। ਚੰਗਾ ਭਰਾਵਾ, ਤੁਸੀਂ ਤਾਂ ਵਿਹਲੇ ਹੋ, ਆਪਾਂ ਤਾਂ ਕਿੰਨਾ ਕਿੱਤਾ ਕਰ। ਹੋਰ।
ਖਪਾਈ ਕਰਨੀ ਸਾਡੇ ਨਾਲ। ਮੈਂ ਹੁਣ।